ਮੈਂ ਡੀਜ਼ਲ ਭੇਜ ਦਿੰਦਾ, ਤੁਸੀਂ ਟਰੈਕਟਰ ਲਾ ਕੇ ਆਪਾਂ ਕਰ ਲਓ।
ਅਸੀਂ ਤਾਂ ਬਾਦਲ ਸਾਹਿਬ ਇਹ ਆ ਵੀ ਅਸੀਂ ਅੱਗੇ ਵੀ ਆਪਣੇ ਪਿੰਡ ਦੇ ਵਿੱਚੋਂ ਜੀ, ਅੱਗੇ ਵੀ ਅੱਗੇ ਵੀ ਆਪਣੇ ਪਿੰਡ ਦੇ ਵਿੱਚੋਂ ਵੋਟ ਆਪਣੀ ਬਹੁਤ ਵੱਧਦੀ ਹੈ ਜੀ।
ਚਲੋ ਵੋਟ ਦੀ ਤਾਂ ਕੋਈ ਨਹੀਂ ਯਾਰ, ਮੈਂ ਤਾਂ ਦੱਸਾਂ ਕੀ ਹੈ ਆਪਣਾ, ਮੈਂ ਤਾਂ ਮੈਂ ਤਾਂ ਇੱਕੋ ਹੀ ਕਹਿਣਾ ਹੈ, ਦੇਖੋ ਪੰਜਾਬ ਨੂੰ ਖਤਮ ਕਰਤਾ ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਕੀਤਾ ਸੀ, ਹੁਣ ਇਹਨਾਂ ਨੇ।
ਨਹੀਂ ਨਹੀਂ, ਅਸੀਂ ਤਾਂ ਜਿੰਨੀ ਜੋਗੇ ਤੁਹਾਡੇ ਨਾਲ, ਅੱਗੇ ਤੁਹਾਡੇ ਨਾਲ ਹੈ ਜੀ। ਹਾਂ, ਕਰਤਾ ਜੀ, ਕਰਤਾ।
ਆਪਾਂ ਜੇ ਆਪਾਂ ਹਲੇ ਵੀ ਸੰਭਾਲ ਲਈਏ, ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਸੰਭਾਲ ਲਈਏ ਤਾਂ ਹੀ ਬਚਾਂਗੇ, ਨਹੀਂ ਤਾਂ
ਹਾਂਜੀ ਹਾਂਜੀ। ਨਹੀਂ ਪਿੱਛੇ ਭੱਜ ਪਿੱਛੇ।
ਨਹੀਂ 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 ਯਾਰ, ਸਾਡਾ ਫਰਜ਼ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਦੁੱਖ ਹੈ ਯਾਰ। ਹਾਂ, ਮੈਂ ਅਸੀਂ ਜੋ ਮਦਦ, ਮੈਂ ਤੁਹਾਨੂੰ ਦੱਸਾਂ, ਅਸੀਂ ਦਿਲੋਂ ਕਰ ਰਹੇ ਹਾਂ। ਜੋ ਮੈਂ ਮੈਂ ਇਹਨੂੰ ਭੇਜੂੰਗਾ ਕੱਲ ਪਰਸੋਂ ਤੁਹਾਡੇ ਕੋਲ ਆਇਆ ਪੰਦਰਾਂ ਵੀਹ ਤਰੀਕ ਦਾ ਬਾਅਦ, ਜਦੋਂ ਵੀ ਤੁਸੀਂ ਤੁਹਾਡੇ ਕੋਲੇ ਪਾਣੀ ਜੇ ਕਟਿਆ, ਆ ਮੋਂਟੂ ਨੂੰ ਕੰਟੈਕਟ ਕਰ ਲਿਓ, ਆਪਾਂ ਉਹਦੇ ਹਿਸਾਬ ਨਾਲ।
ਸਤਿ ਗੱਲ ਜੀ। ਬਾਕੀ ਬਾਦਲ
ਠੀਕ
ਬਸ ਬੀ ਤੇ ਖਾਦ ਦੀ ਸਹੂਲਤ ਸਰ ਜੀ।
ਸਾਹਿਬ।
ਲਾਈਟ ਹੀ ਮਾਰੋ।
ਹਾਰ ਜੀ ਬਾਰਿਸ਼ਾਂ ਕਰਕੇ ਨਹੀਂ ਪਹੁੰਚ ਸਕੇ, ਪਰ ਸਰ ਤੁਹਾਡਾ ਭੇਜਿਆ ਹੋਇਆ ਡੀਜ਼ਲ, ਪਸ਼ੂਆਂ ਦਾ ਚਾਰਾ ਸਾਨੂੰ ਉਧਰ ਮਿਲ ਗਿਆ ਸੀ।
ਬਹੁਤ ਨਹੀਂ ਇੰਨਾ ਸੀ ਮੈਂ ਹਾਂ ਠੀਕ ਹੈ। ਨਹੀਂ, ਹੋਰ ਭੇਜਾਂਗੇ ਤੁਹਾਨੂੰ, ਹੋਰ ਚਾਰਾ ਭੇਜਾਂਗੇ।
ਪੰਜਾਂ ਸੱਤਾਂ ਪਿੰਡਾਂ 'ਚ ਚਾਰੇ ਦੀ ਲੋੜ ਹੈ ਜੀ।
ਸਰ ਡਾਊਨ ਹੈ। ਮੈਂ ਥੋੜੀ ਸਾਰੀ ਜਗ੍ਹਾ ਦੇਖ ਲਈ ਹੈ। ਆ ਜਿਹੜਾ ਪੱਕਾ ਇਲਾਜ ਇਹਦਾ, ਜਦੋਂ ਆਪਣੀ ਸਰਕਾਰ ਆ ਜਾਂਦੀ ਹੈ ਤੇ ਆ ਸਾਰੇ ਸੀਮੈਂਟ ਦੇ ਪੱਕੇ ਬੰਦ ਬਣਾਉਣੇ ਪੈਣੇ ਆ। ਮੈਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਸਾਰੇ ਦਰਿਆ ਦੇ ਨਹਿਰੀਕਰਨ ਆਪਾਂ ਜਿਵੇਂ ਬਣਾਉਣੇ ਆ ਉਵੇਂ ਕਰਾਂਗੇ, ਕਿਉਂਕਿ ਉਹਦੇ ਬਗੈਰ ਇਲਾਜ ਨਹੀਂ ਹੈ। ਤੇ ਆਪਾਂ ਨੂੰ ਇੱਕ ਵਾਰ ਦੂਜੀ ਗੱਲ ਮੈਂ ਕਹਿਣਾ ਚਾਹਣਾ, ਜਿਵੇਂ ਬਾਪੂ ਬਾਦਲ ਨੇ ਆ ਜ਼ਮੀਨਾਂ ਕੱਚੀਆਂ ਤੋਂ ਪੱਕੀਆਂ ਕਰਤੀਆਂ ਸੀ, ਪਰ ਕਾਂਗਰਸ ਨੇ ਆ ਕੇ ਟੁੱਟ ਗਈਆਂ। ਪਹਿਲੇ ਹੀ ਹਫਤੇ ਮੈਂ ਪੱਕੀਆਂ ਕਰੂੰਗਾ ਸਾਰਿਆਂ ਦੀ, ਆਪਣੇ ਸਾਰੀਆਂ ਜ਼ਮੀਨਾਂ ਜਿਹੜੀਆਂ ਕੱਚੀਆਂ ਸਾਰੀਆਂ ਪੱਕੀਆਂ ਹੋ ਜਾਣਗੀਆਂ ਤੁਹਾਡੀਆਂ। ਹੁਣ ਮੈਂ ਇਹਨਾਂ ਨੂੰ ਕਿਹਾ ਜੇ ਬੰਦ ਵਾਸਤੇ ਕੋਈ ਡੀਜ਼ਲ ਦੀ ਲੋੜ ਆ, ਮੈਂ ਡੀਜ਼ਲ ਭੇਜ ਦੂੰਗਾ। ਜੇ ਇੱਥੇ ਇੱਕ ਤਾਂ ਚਾਰਾ ਨੀਰਾ ਤੇ ਤੂੜੀ ਉਹ ਤਾਂ ਭੇਜਣੇ ਆ, ਅਸੀਂ ਭੇਜ ਦਾਂਗੇ। ਇੱਥੇ ਮਸ਼ੀਨਾਂ ਲਾ ਕੇ ਅਸੀਂ ਥੋੜੇ ਵਿੱਚ ਫੌਗਿੰਗ ਮਸ਼ੀਨ ਦੇ ਮੱਛਰ ਮੁੱਛਰ ਦੀ ਸਾਰੀ ਬਿਮਾਰੀਆਂ ਖਤਮ ਕਰਕੇ ਮੈਂ ਮਸ਼ੀਨਾਂ ਆ ਗਈਆਂ ਮੇਰੇ ਕੋਲੇ, ਉਹ ਭੇਜ ਦੂੰਗਾ। ਤੇ ਬਾਕੀ ਜਿੱਥੋਂ ਤੱਕ ਜਿੰਨਾ ਸਾਰਿਆਂ ਦਾ ਤਾਂ ਬੀਜ ਦੇ ਨਹੀਂ ਸਕਦੇ, ਜਿੰਨਾ ਅਸੀਂ ਦੇ ਸਕੀਏ ਵੀ, ਹੁਣ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭਣਾ ਕਿੱਥੇ ਕਿੱਥੇ ਮਿਲ ਰਿਹਾ, ਜਿੰਨਾ ਦੇ ਸਕੇ ਅਸੀਂ ਬੀਜ ਵੀ ਦੇਵਾਂਗੇ। ਤੇ ਜੇ ਕੋਈ ਆਪਣੀ ਜ਼ਮੀਨਾਂ ਤੁਸੀਂ ਠੀਕ ਕਰਨੀ ਹੈ, ਉਹਦੇ ਬਾਅਦ ਡੀਜ਼ਲ ਦਾ ਵੀ ਅਸੀਂ ਇੰਤਜ਼ਾਮ ਕਰਦੇ ਹਾਂ।